ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਡਾ ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਹੋਰ ਨਵੀਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੰਗਤ ਜੀ, ਇਸ ਵੀਡੀਓ ਵਿੱਚ ਬਾਬਾ ਜੀ ਸਿਰਸਾ ਨਦੀ ਦੇ ਬਾਰੇ ਸਾਨੂੰ ਦੱਸ ਰਹੇ ਹਨ, ਜਿਸ ਸਿਰਸਾ ਨਦੀ ਨੂੰ ਪਾਰ ਕਰਦੇ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵਿਛੜ ਗਿਆ ਸੀ।
ਦਸਵੇਂ ਪਿਤਾ ਤੋਂ ਵਿਛੜ ਕੇ ਮਾਤ ਗੁਜਰੀ, ਦਸਵੇਂ ਪਿਤਾ ਤੋਂ ਵਿਛੜ ਕੇ ਮਾਤ ਗੁਜਰੀ, ਸਾਰੇ ਸਿੰਘ ਵਿਛੜੇ, ਸੇਵਾਦਾਰ ਵਿਛੜੇ। ਜੋਰਾਵਰ ਤੇ ਫਤਿਹ ਸਿੰਘ ਲਾਡਲੇ ਤੋਂ, ਜੋਰਾਵਰ ਤੇ ਫਤਿਹ ਸਿੰਘ ਲਾਡਲੇ ਤੋਂ, ਵੱਡੇ ਵੀਰ ਅਜੀਤ ਜੁਝਾਰ ਵਿਛੜੇ। ਮਣਾ ਮੂੰਹੀ ਕਰੰਤ ਤੇ ਲਾਲ ਹੀਰੇ, ਮਣਾ ਮੂੰਹੀ ਕਰੰਤ ਤੇ ਲਾਲ ਹੀਰੇ, ਬੇਟਾ ਨਦੀ ਦੀ ਕਰਦਾ ਤਾਰ ਵਿਛੜੇ। ਪਰ ਆਖਿਆ ਗੁਰੂ ਗੋਬਿੰਦ ਸਿੰਘ ਨੇ, ਪਰ ਆਖਿਆ ਗੁਰੂ ਗੋਬਿੰਦ ਸਿੰਘ ਨੇ, ਮੇਰਾ ਸਾਰੇ ਦਾ ਸਾਰਾ ਪਰਿਵਾਰ ਵਿਛੜੇ। ਰੱਖਿਆ ਗਊ ਗਰੀਬ ਦੀ ਕਰਨ ਵਾਲੀ, ਰੱਖਿਆ ਗਊ ਗਰੀਬ ਦੀ ਕਰਨ ਵਾਲੀ, ਮੇਰੇ ਹੱਥੋਂ ਨਾ ਮੇਰੀ ਤਲਵਾਰ ਵਿਛੜੇ। ਸਰਸਾ ਨਦੀ ਤੇ ਵਿਛੜ ਗਏ ਲਾਲ ਚਾਰੇ, ਦਸਵੇਂ ਪਿਤਾ ਤੋਂ ਵਿਛੜ ਗਏ ਮਾਤ ਗੁਜਰੀ, ਦਸਵੇਂ ਪਿਤਾ ਤੋਂ ਵਿਛੜ ਗਏ ਮਾਤ ਗੁਜਰੀ, ਸਾਰੇ ਸਿੰਘ ਵਿਛੜੇ, ਸੇਵਾਦਾਰ ਵਿਛੜੇ। ਜੋਰਾਵਰ ਤੇ ਫਤਿਹ ਸਿੰਘ ਲਾਡਲੇ ਤੋਂ, ਜੋਰਾਵਰ ਤੇ ਫਤਿਹ ਸਿੰਘ ਲਾਡਲੇ ਤੋਂ, ਵੱਡੇ ਵੀਰ ਅਜੀਤ ਜੁਝਾਰ ਵਿਛੜੇ। ਮਣਾ ਮੂੰਹੀ ਕਰੰਤ ਤੇ ਲਾਲ ਹੀਰੇ, ਮਣਾ ਮੂੰਹੀ ਕਰੰਤ ਤੇ ਲਾਲ ਹੀਰੇ, ਬੇਟਾ ਨਦੀ ਦੀ ਕਰਦਾ ਤਾਰ ਵਿਛੜੇ। ਪਰ ਆਖਿਆ ਗੁਰੂ ਗੋਬਿੰਦ ਸਿੰਘ ਨੇ, ਪਰ ਆਖਿਆ ਗੁਰੂ ਗੋਬਿੰਦ ਸਿੰਘ ਨੇ, ਮੇਰਾ ਸਾਰੇ ਦਾ ਸਾਰਾ ਪਰਿਵਾਰ ਵਿਛੜੇ। ਰੱਖਿਆ ਗਊ ਗਰੀਬ ਦੀ ਕਰਨ ਵਾਲੀ, ਰੱਖਿਆ ਗਊ ਗਰੀਬ ਦੀ ਕਰਨ ਵਾਲੀ, ਮੇਰੇ ਹੱਥੋਂ ਨਾ ਮੇਰੀ ਤਲਵਾਰ ਵਿਛੜੇ। ਸਰਸਾ ਨਦੀ ਤੇ ਵਿਛੜ ਗਏ ਲਾਲ ਚਾਰੇ, ਦਸਵੇਂ ਪਿਤਾ ਤੋਂ ਵਿਛੜ ਗਏ ਮਾਤ ਗੁਜਰੀ, ਦਸਵੇਂ ਪਿਤਾ ਤੋਂ ਵਿਛੜ ਗਏ ਮਾਤ ਗੁਜਰੀ, ਸਾਰੇ ਸਿੰਘ ਵਿਛੜੇ, ਸੇਵਾਦਾਰ ਵਿਛੜੇ। ਜੋਰਾਵਰ ਤੇ ਫਤਿਹ ਸਿੰਘ ਲਾਡਲੇ ਤੋਂ, ਜੋਰਾਵਰ ਤੇ ਫਤਿਹ ਸਿੰਘ ਲਾਡਲੇ ਤੋਂ, ਵੱਡੇ ਵੀਰ ਅਜੀਤ ਜੁਝਾਰ ਵਿਛੜੇ। ਮਣਾ ਮੂੰਹੀ ਕਰੰਤ ਤੇ ਲਾਲ ਹੀਰੇ, ਮਣਾ ਮੂੰਹੀ ਕਰੰਤ ਤੇ ਲਾਲ ਹੀਰੇ, ਬੇਟਾ ਨਦੀ ਦੀ ਕਰਦਾ ਤਾਰ ਵਿਛੜੇ। ਪਰ ਆਖਿਆ ਗੁਰੂ ਗੋਬਿੰਦ ਸਿੰਘ ਨੇ, ਪਰ ਆਖਿਆ।